ਆ ਪੰਜਾਬੀ ਬੰਦਾ ਬਾਈ ਸਬਜ਼ੀ ਵੇਚਦਾ ਸੀਗਾ ਠੀਕ ਆ ਆਹਾ ਤੇ ਇਧਰ ਨੂੰ ਮੂੰਹ ਕਰੀ ਬਾਈ ਉਧਰ ਨੂੰ। ਆ ਭਈਆਂ ਭਈਆਂ ਨੇ ਕੁੱਟਿਆ, ਠੀਕ ਆ, ਤੇ ਬੰਦਾ ਰੇੜੀ ਲੈ ਕੇ ਭੱਜ ਗਿਆ, ਰੇੜੀ ਵਾਲਾ ਸੀਗਾ।
ਲੈ ਜਾ ਲੈ ਜਾ
ਇੰਨੀ ਅੱਤ ਚੱਕੀ ਯਾਰ, ਜੇ ਬੰਦੇ 'ਚ ਕੋਈ ਨੁਕਸ ਦਾ ਮਤਲਬ ਇਹ ਥੋੜੀ ਆ ਵੀ ਉਹਨੂੰ ਉਹ- ਉਹਦੇ ਉਹਨੂੰ ਕੁੱਟਣਾ ਵਾ। ਉਹ ਦੇਖੋ ਉਹਦੇ ਹਾਲਾਤ ਵੇਖੋ ਬੰਦੇ ਦੇ ਯਾਰ।
ਕੋਈ ਨਹੀਂ ਬਹਿ ਉੱਥੇ। ਭੈਣ ਚੋ ਐਡਾ ਦਿਮਾਗ ਖਰਾਬ ਹੋਇਆ ਨਾ ਭੈਣ ਚੋਦਾਂ ਦਾ
ਬੰਦੇ ਸੱਟਾਂ ਮਾਰੀਆਂ ਯਾਰ ਆ ਬਾਈ ਕਹਿੰਦਾ ਠੀਕ ਆ, ਹੁਣ ਬਈਆ ਭੱਜ ਗਿਆ।
ਬੰਦੇ ਨੇ ਫੱਟੀ ਮਾਰੀ ਯਾਰ, ਵੇਖ ਬੰਦਾ ਸਿਰ ਪਾੜਤਾ ਯਾਰ, ਉਹ ਵੇਖ ਕਿੰਨੀ ਕਿੰਨੀ ਜ਼ੋਰ ਨਾਲ ਯਾਰ ਦੱਸ।
ਫੱਟੀ ਮਾਰੀ ਇਹਦੇ ਫੱਟੀ।
ਹਾਂ ਚੱਕ ਕੇ ਭੈਣ ਚੋ ਲੱਕੜ ਦੀ ਫੱਟੀ ਮਾਰੀ ਸਾਲੇ ਇੰਨੇ ਯਾਰ ਇੱਥੇ ਮੰਡੀ ਇੰਨੇ ਪੰਜਾਬੀ ਫਿਰਦੇ ਯਾਰ, ਬੰਦੇ ਤੇ ਭੈਣ ਚੋ ਬੰਦੇ ਦਾ ਸਿਰ ਪਾੜਤਾ ਯਾਰ, ਫਿੱਟੇ ਮੂੰਹ ਆ ਤੁਹਾਡੇ ਯਾਰ। ਅੱਜ ਇਹ ਬੰਦੇ ਨੇ ਮਾਰੀ, ਕੱਲ ਨੂੰ ਹੋਰ ਤੇ ਮਾਰਨੇ, ਵੇਖੋ ਕਿੰਨੇ ਜਾਣੇ ਆ ਇੱਥੇ। ਫਿਰ ਕੱਲੇ ਕੱਲੇ ਛਿੱਤਰ ਖਾਓਗੇ ਨਾ ਭੈਣ ਚੋਦਾਂ ਕੋਲੋਂ ਹਾਂ।
ਭੱਜ ਗਿਆ ਉਹਦਾ ਨਾ।
ਭੱਜ ਗਿਆ, ਭੱਜ ਗਿਆ ਨਹੀਂ ਤਾਂ ਤੇ ਹੋ ਜਾਣਾ ਹੀ ਕੰਮ।
ਭੱਜ ਗਿਆ ਭੈਣ ਚੋ ਛੱਡ
ਭਈਆ ਸੀ ਕਹਿੰਦੇ, ਭਈਆ ਸੀ।
ਭਈਆ ਸੀਗਾ।
ਐਡੀ ਹਿੰਮਤ ਭੈਣ ਚੋ, ਐਡੀ ਹਿੰਮਤ ਹੋ ਗਈ ਯਾਰ ਇਹਨਾਂ ਦੇ, ਸਾਡੇ ਬੰਦਿਆਂ ਤੇ ਭੈਣ ਚੋ ਹੱਥ ਚੱਕਣਗੇ ਯਾਰ ਸਿਰ ਪਾੜਨਗੇ ਭੈਣ ਚੋ ਬੰਦਿਆਂ ਦੇ ਯਾਰ ਦੱਸ।
ਇਹਨਾਂ ਦਾ ਪਤਾ ਨਹੀਂ ਰੇੜੀਆਂ ਵਾਲੇ ਨੂੰ ਦੂਜੇ ਰੇੜੀਆਂ ਵਾਲਿਆਂ ਨੂੰ ਨਹੀਂ ਪਤਾ
ਆਹ ਸਾਰਾ ਸਮਾਨ ਰੋਲਤਾ ਉਹਦਾ ਬੰਦੇ ਦਾ ਸਾਰੀ ਇਹੀ ਤੇ ਇਹੀ ਕਰਤੀ ਯਾਰ ਭੈਣ
ਆ ਗਰੀਬ ਬੰਦਾ ਵਾ, ਸਬਜ਼ੀ ਵਿਚਾਰੇ ਦੀ ਸਾਰੀ ਰੋਲਤੀ ਉਹਨੇ।
ਵਿਚਾਰੇ ਨੇ ਕੁਛ ਨਹੀਂ ਕਹਿੰਦੇ, ਸਿੱਟਣ ਲੱਗ ਗਏ ਯਾਰ ਆ ਕੇ ਵਿਚਾਰੇ ਦੇ ਯਾਰ ਕੋਈ ਕਸੂਰ ਨਹੀਂ ਯਾਰ ਵਿਚਾਰੇ ਗਰੀਬ ਦਾ ਯਾਰ।
ਇਹਦਾ ਕੋਈ ਕਸੂਰ ਨਹੀਂ ਸੀ ਨਾ।
ਇਹ ਉਹ ਯਾਰ ਭੈਣ ਚੋ ਸਾਡੇ ਯਾਰ ਇੱਥੇ ਭੈਣ ਚੋ
ਬਾਈ ਯਾਰ ਲੱਖ ਦਾਰੂ ਪੀਤੀ ਹੋ ਗਈ, ਆਪਾਂ ਇਹ ਨਹੀਂ ਕਹਿੰਦੇ ਦਾਰੂ ਪੀਤੀ ਬੰਦਾ ਕਮਲਾ ਹੁੰਦਾ
ਹਾਂ ਹਾਂ
ਨਹੀਂ ਮਾਰਨ ਵਾਲਾ ਕੰਮ ਹੀ ਕੋਈ ਨਹੀਂ
ਠੀਕ ਹੈ ਲੱਖ ਗਲਤੀ ਹੋ ਗਈ, ਆਪਾਂ ਇਹ ਨਹੀਂ ਕਹਿੰਦੇ ਨਹੀਂ ਗਲਤੀ ਹੋ ਗਈ, ਪਰ ਇਹ ਬੰਦਾ ਜਿਹੜਾ ਇੰਨਾ ਸੌਦਾ ਲਈ ਬੈਠਾ, ਉਹ ਦਾਰੂ ਥੋੜੀ ਪੀਂਦਾ ਹੋਊਗਾ।
ਹੂੰ ਹਾਂ ਆਹ ਵੇਖ ਲਓ ਹੈਲੋ ਤੂੰ ਪਾਸੇ ਹੋ ਤੇਰੇ ਨਾਲ ਵਿੱਚ ਛਿੱਤਰ ਪੈਣ ਤੂੰ ਪਾਸੇ ਹੋਵੇ, ਦਬਕੇ ਜੇ ਮਰੀ ਇਹਨਾਂ ਤੂੰ
ਹਾਂ ਕੋਚਿੰਗ ਵਾਲੇ ਜਿਹੜਾ ਸਬਜ਼ੀਆਂ ਕੱਟਦਾ ਇੱਥੇ ਮੰਡੀ ਦੀਆਂ ਉਹਨੇ ਕੁੱਟਿਆ ਉਹ ਵੀ ਭਈਆ ਵਾ।
ਉਹ ਜਿਹੜਾ ਰੇੜੀ ਛੱਡ ਕੇ ਗਿਆ, ਜਿਹਨੇ ਮਾਰਿਆ ਉਹ ਭੱਜ ਗਿਆ ਰੇੜੀ ਛੱਡ ਕੇ।
ਠੀਕ ਆ।
ਚੋ ਇੱਥੇ ਯਾਰ ਸਾਡੇ ਇੰਨੇ ਪੰਜਾਬੀ ਫਿਰਦੇ ਭੈਣ ਚੋ ਪੰਜਾਬੀਆਂ ਦੇ ਸਾਹਮਣੇ ਇੱਥੇ ਛਿੱਤਰ ਸਿਰ ਪਾੜੀ ਜਾਂਦੇ ਆ ਯਾਰ ਇੱਥੇ ਭਈਏ ਯਾਰ, ਐਡਾ ਭੈਣ ਚੋ ਸਾਡੇ ਗਿਰ ਗਏ
ਉਹ ਲੜੀ ਲੈ ਜਾਓ ਲੜੀ ਲੈ ਜਾਓ ਚੱਕ ਕੇ।
ਯਾਰ ਬਾਈ ਉਹਦੀ ਲੱਖ ਮਜਬੂਰੀ ਹੋ ਗਈ ਘਰੋਂ ਆ ਗਿਆ ਉਹਦੇ ਮਾਂ- ਉਹ ਜਿਹੜਾ ਧੀ ਪੁੱਤ ਨੂੰ ਛੱਡਿਆ ਹੋਊਗਾ ਯਾਰ, ਕਮ ਸੇ ਕਮ ਪੰਜਾਬ ਤਾਂ ਨਹੀਂ ਮਰਿਆ ਗਾ।
ਲੋਕ ਯਾਰ ਮਰ ਗਏ ਯਾਰ ਭੈਣ ਚੋ ਜਮੇ ਯਾਰ ਦੱਸ। ਹਾਂ
ਬਿਲਕੁਲ।
ਹੈਨਾ
ਯਾਰ ਸਾਰੀਆਂ ਗੱਲਾਂ ਛੱਡ ਦੋ, ਬ- ਬੰਦਾ ਵੇਖੋ ਪੰਜਾਬ ਦੇ ਵਿੱਚ ਤੇ ਆਪਦੇ ਬੰਦਾ ਰ- ਰੁਜ਼ਗਾਰ ਕਰ ਰਿਹਾ ਉਹਦਾ ਸਿਰ ਪਾੜ ਇੱਥੇ ਇਦੋਂ ਪਹਿਲਾਂ ਜਦੋਂ ਉਹਦੇ ਮਾਰੀਆਂ ਉਦੋਂ ਵੀ ਪੰਜਾਬੀ ਬੰਦੇ ਨੇ ਵੇਖਿਆ
ਰੁਜ਼ਗਾਰ ਰੁ-
ਬਾਈ ਮੈਂ ਤਾਂ ਉਤਰਿਆ ਯਾਰ
ਉਦੋਂ ਵੀ ਲੰਘ ਕੇ ਗਏ ਆ, ਠੀਕ ਆ। ਅਸੀਂ ਆਏ ਆ, ਅਸੀਂ ਆ ਕੇ ਇੱਥੇ ਵੇਖਿਆ ਪਤੰਦਰੋ, ਤੁਸੀਂ ਵੇਖ ਕੇ ਗਏ ਤੇ ਫੜ ਕੇ ਭੈਣ ਚੋ ਬੰਦੇ ਦਾ ਮੂੰਹ ਕੁੱਟ ਦੋ ਭੈਣ ਚੋ ਹਾਂ ਆ ਕੋਲੇ ਰੇੜੀਆਂ ਲਾ ਕੇ ਬੈਠਾ ਤੁਹਾਡੇ ਸਾਹਮਣੇ ਮਾਰਿਆ ਬੰਦੇ ਦੇ।
ਨਹੀਂ ਪਤਾ ਨਹੀਂ ਰੋਜ਼ ਕੋਲੇ ਰੇੜੀਆਂ ਲਾਉਂਦੇ ਇਹਨਾਂ ਨੂੰ ਪਤਾ ਹੀ ਹੋਊਗਾ ਇਹ ਦੱਸਦੇ ਨਹੀਂ
ਇਹ ਇਹ ਛੁਡਾ ਨਹੀਂ ਸਕਦੇ ਤੁਸੀਂ?
ਚਲਾ ਨਹੀਂ ਸਕਦੇ ਉਹਨੂੰ ਸੱਟ ਮਾਰੀ ਭੈਣ ਚੋ ਐਡੀ।
ਇੱਕ ਮਿੰਟ ਨਹੀਂ, ਜੇ ਜੇ ਇੱਥੇ ਗੱਲ ਇਨਸਾਨੀਅਤ ਦੀ ਆ ਤੇ ਪੰਜਾਬੀ ਭਈਆ ਦੀ ਬਾਅਦ ਚ, ਪਹਿਲਾਂ ਤੁਸੀਂ ਬੰਦਾ ਤਾਂ ਛੁਡਾ ਦਿਓ ਘੱਟੋ ਘੱਟ, ਇੱਕ ਬੰਦਾ ਕੁੱਟ ਗਿਆ ਉਹਨੂੰ।
ਇਹ ਜਿਹੜੀਆਂ ਤੁਸੀਂ ਰੇੜੀ ਰੂੜੀ ਲਾਈ ਬੈਠੇ ਨਾ, ਇਹ ਭਲਮਾਨਸੀ ਕਰਕੇ ਲਾਈ ਬੈਠੇ ਆ, ਇਹ ਸਾਡੇ ਪਿਆਰ ਕਰਕੇ ਲਾਈ ਬੈਠੇ ਆ ਤੁਸੀਂ।
ਉਹ ਬਹਿਰਾ ਬਹਿਰਾ ਉਹ ਬਹਿਰਾ
ਕਿਸੇ ਨੇ ਨਹੀਂ ਛੁਡਾਇਆ ਬਾਈ, ਬੰਦਾ ਪੰਜਾਬੀ ਸੀਗਾ, ਹੁਣ ਉਹ ਬੰਦਾ ਭੱਜ ਗਿਆ ਵਾ। ਧੰਨਵਾਦ ਬਾਈ, ਵੀਡੀਓ ਸ਼ੇਅਰ ਜ਼ਰੂਰ ਕਰੋ ਤਾਂ ਕਿ ਯਾਰ ਇਹ ਜਾਂ ਕੋਈ ਨਾ ਹੋਵੇਗਾ ਤਾਂ ਜਿੱਥੇ ਕੋਈ ਬੰਦੇ ਦਾ ਧੱਕਾ ਹੁੰਦਾ ਤੇ ਉਹਦੇ ਨਾਲ ਖੜਿਆ ਕਰੋ।
ਇਹ ਬਾਈ ਜੀ ਸਾਰਾ ਕੁਝ ਲੈ ਜਾਣਾ ਸਾਰਾ ਕੁਝ
ਆਉਂਦੇ ਆ ਮੁਲਾਜ਼ਮ?
ਹਾਂ
ਹੂੰ ਕਹਿੰਦਾ ਬਾਈ ਕਹਿੰਦਾ
ਠੀਕ ਆ।
ਮੁਲਾਜ਼ਮ ਹੁੰਦੇ ਵੀਰੇ।
ਠੀਕ ਆ।
ਭਈਆ ਕਿਹੜਾ ਹੈਗਾ ਜਿਹੜਾ ਮਾਰਿਆ ਐਡੀ ਯਾਰ ਯਾਰ ਸ਼ਰਮ ਦੀ ਗੱਲ ਛੋਰ ਜਾਈ ਸੀਗਾ ਭੈਣ ਚ ਹੈ?
ਬਾਈ ਉਹ ਭੱਜ ਗਿਆ ਯਾਰ ਰੇੜੀ ਛੱਡ ਕੇ ਭੱਜ ਗਿਆ ਉਹ।
ਰੇੜੀ ਛੱਡ ਕੇ ਭੱਜ ਗਿਆ।
ਕਿਹੜੀ ਰੇੜੀ ਉਹਦੀ ਰੇੜੀ ਕਿਹੜੀ ਆ
ਇਹਨਾਂ ਨੂੰ ਸਾਰਾ ਪਤਾ ਯਾਰ ਸਾਰੇ ਇਹਨਾਂ ਨੂੰ ਪਤਾ ਭਈਆਂ ਨੂੰ ਜਿੰਨੇ ਰੇੜੀਆਂ ਦੇ ਰੇੜੀ ਇਹਨਾਂ ਦੇ ਬੰਦੇ ਇਹਨਾਂ ਦੇ ਆ ਦੱਸਣਾ ਇਹਨਾਂ ਨੇ ਹੈ ਨਹੀਂਗਾ ਇਹਨਾਂ ਨੇ ਦੱਸਣਾ ਹੈ ਨਹੀਂ ਕਿਸੇ ਨੇ ਨਹੀਂ ਦੱਸਣਾ।
ਓਏ ਭੈਣ ਚੋਦ ਇਹਨੂੰ ਦੱਸ ਦੇ ਬਹਿਰਾ ਬਹਿਰਾ ਤੂੰ ਬਹਿਰਾ ਹੁਣ ਬਸ ਕਰ ਹੁਣ ਤੈਨੂੰ ਮੈਂ ਦਾਰੂ ਛੱਡ ਦੇ ਤੂੰ
ਸਾਰਾ ਪਤਾ
ਨਾਲ ਇੱਥੇ ਇੱਥੇ ਰਗੜੀ ਆਲੂ ਦਾ ਆਲੂ ਪੈ ਕੋਲੇ ਹੋਊਗਾ ਤੁਸੀਂ ਨੰਬਰ ਚੁੱਪ ਕਰ ਜਾ ਹੁਣ ਤੂੰ ਬਹਿ
ਬਾਈ
ਇੱਕ ਬਾਈ ਜਿਹੜਾ ਮੰਡੀ 'ਚ ਪਰਚੀਆਂ ਕੱਟਦਾ ਨਾ ਇੱਕ ਉਹ ਸੀ ਤੇ ਇੱਕ ਹੋਰ ਸੀ ਉਹਨਾਂ ਨੇ ਦੋਨਾਂ ਨੇ ਦੁਪਹਿਰੇ ਕੁੱਟਿਆ ਸੀ ਸਾਹਮਣੇ ਉਹ ਵੇ ਕੰਮ ਕਰਦੇ ਆ।
ਠੀਕ ਆ ਨਾ ਅੱਛਾ
ਉਹ ਭੈਣ ਚੋਦ ਕਹਿੰਦਾ ਮੈਂ ਦੋ ਵਾਰੀ ਇੱਥੋਂ ਥੱਲੇ ਤਾਰਿਆ ਮੈਨੂੰ ਕਹਿੰਦਾ ਉਹ ਉਹਦਾ ਪੱਖ ਕਰਦਾ ਮੈਂ ਉਹਨੂੰ ਕਿਹਾ ਸੀ ਇਹ ਗੱਲ ਵੀ ਤੂੰ ਪੰਜਾਬੀ ਐ ਤੂੰ
ਦੋ ਜਣੇ ਨੇ ਲੈ ਦੋ ਵਾਰੀ ਕਿਉਂ? ਇੱਕ ਉਹ ਇਹ ਦੂ- ਇਹ ਦੂਜਾ ਛੱਡਦਾ ਸੀ ਤੇ
ਯਾਰ
ਤੂੰ ਸਾਲਿਆ
ਉਹ ਪਰਚੀਆਂ ਵਾਲਾ ਢਾਹ ਲੈਂਦਾ ਸੀ।
ਉਹਨੇ ਇਹ ਗੱਲ ਮੰਨਿਆ ਕਹਿੰਦਾ ਮੈਨੂੰ ਇੱਕ ਚਪੇੜ ਮਾਰੀ ਕਹਿੰਦਾ ਮੈਂ ਉਹਦੇ ਚਾਰ ਮਾਰੀਆਂ ਮੇਰੇ ਸਾਹਮਣੇ ਮਾਰੀਆਂ ਨਾਲੇ ਇੱਥੇ ਡਿੱਗਿਆ ਮੈਨੂੰ ਤਾਂ ਜਾਣ ਕੇ ਚੱਕਿਆ ਮੈਂ ਉੱਧਰੋਂ ਆਣ ਕੇ। ਹਾਲਾਂਕਿ ਮੈਨੂੰ ਕਿਹੜਾ ਹਮਦਰਦੀ ਯਾਰ ਵੀ ਇਧਰ ਨਹੀਂ ਤਾਂ ਬੰਦਾ ਨਹੀਂ ਤਾਂ ਨਹੀਂ ਯਾਰ।
ਹਾਂ ਹਾਂ ਹਾਂ
ਮੈਂ ਇੱਥੋਂ ਆਣ ਕੇ ਬੰਦੇ ਚੱਕੇ ਉਹਨੇ ਆਉਂਦੇ ਨੂੰ ਭੈਣ ਖੂਨ ਨਿਕਲੀ ਜਾਂਦਾ। ਇਹ ਥੋੜੀ ਹੁੰਦਾ ਚਲੋ ਯਾਰ ਠੀਕ ਹੈ ਲੜ। ਓਏ ਉਹ ਤਾਂ ਹੀ ਚਲੇ ਗਿਆ ਫਿਰ ਉਹ ਪਰਚੀਆਂ ਵਾਲਾ
ਉਹ ਯਾਰ ਬੰਦਾ ਬਾਈ ਜੇ ਸਹੀ ਆ ਤਾਂ ਤੁਹਾਡੇ ਨਾਲ ਲੜਦਾ ਕੋਈ ਡਾਂਗ ਛੋਟਾ ਲੈ ਕੇ ਆ ਗਿਆ ਤੁਸੀਂ ਲੜੋ।
ਹਾਂ।
ਬੰਦਾ दारू ਪੀਤੀ ਬੰਦਾ ਪਾਗਲ ਆ ਬੰਦਾ ਬਾਈ ਮੈਂਟਲੀ ਅਪਸੈਟ ਆ ਉਹਦੇ ਉਹਦੇ ਤੁਸੀਂ ਕੀ ਕਰਦੇ ਆ? ਸਾਡੇ ਨਾਲ ਉਹ ਫਿਰ ਲਿਆਓ ਫਿਰ ਡਾਂਗ ਨੂੰ ਕਿਹੜਾ ਮੈਂ ਭੈਣ ਮੈਂ ਲਿਆਓ ਫਿਰ ਡਾਂਗ ਨੂੰ ਭੈਣ ਚੋਦੋ। ਤੁਹਾਨੂੰ ਵੱਡਾ ਨਾ ਮੈਂ ਇੱਥੇ।